ਅੱਜ ਅਸੀਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਵਿਖੇ ਖੜੇ ਹਾਂ। ਅੱਜ ਸੁਖਵਿੰਦਰ ਸਿੰਘ ਧਾਲੀਵਾਲ ਜੀ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਅਹਿਮ ਮੁੱਦਿਆਂ ਤੇ ਗੱਲਬਾਤ ਕਰਾਵਾਂਗੇ, ਜਿਹੜੇ ਪੰਜਾਬ ਦੇ ਭਖਵੇਂ ਮੁੱਦੇ ਆ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਪੰਜਾਬ 'ਚ ਵੱਧ ਰਿਹਾ ਗੈਂਗਸਟਰ ਆ, ਇਹਦੇ ਬਾਰੇ ਤੁਹਾਡਾ ਕੀ ਪੱਖ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਪੰਜਾਬ ਸਰਕਾਰ ਆ ਜੀ, ਉਹ ਹਰ ਫਰੰਟ ਤੇ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਸਰਕਾਰ ਦੇ ਵਿੱਚ ਕੋਈ ਅਮਨ ਕਾਨੂੰਨ ਜਿਹੜੀ ਸਥਿਤੀ ਆ, ਉਹ ਹੈ ਨਹੀਂ। ਪੰਜਾਬ ਵਿੱਚ ਅੱਜ ਜੰਗਲ ਰਾਜ ਪੈਦਾ ਹੋ ਚੁੱਕਿਆ। ਸਾਡੇ ਪੰਜਾਬ ਦੇ ਜਿਹੜੇ ਹਰ ਰੋਜ਼ ਆ ਉਹ ਗੈਂਗਸਟਰਾਂ ਦਾ ਵਾਧਾ ਹੋ ਰਿਹਾ ਤੇ ਨੌਜਵਾਨ ਪੀੜ੍ਹੀ ਆ ਜਿਹੜੀ, ਉਹ ਧੜਾ ਧੜ ਗੋਲੀਆਂ ਮਾਰ ਕੇ ਮਾਰੀ ਜਾ ਰਹੀ ਆ। ਤੁਸੀਂ ਦੇਖ ਰਹੇ ਹੋ ਕਿ ਸਾਡੇ 2 ਦਿਨ ਪਹਿਲਾਂ ਹੀ ਤੇਜਵੀਰ ਸਿੰਘ ਕਬੱਡੀ ਖਿਡਾਰੀ ਜੋ ਜਗਰਾਉਂ ਆ, ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਵਪਾਰੀਆਂ ਤੇ ਜਲੰਧਰ ਵਪਾਰੀ ਵਰਗ ਤੇ ਗੋਲੀਆਂ ਚਲਾਈਆਂ ਗਈਆਂ। ਸ਼ਰੇਆਮ ਮਾਨਸਾ ਵਿਖੇ ਵਪਾਰੀ ਵਰਗ ਤੇ ਗੋਲੀਆਂ ਚਲਾਈਆਂ ਗਈਆਂ। ਉਹਨਾਂ ਨੇ ਰੋਸ ਵਜੋਂ ਪੰਜਾਬ ਦੇ ਵਿੱਚ ਆਪਦੇ ਬਾਜ਼ਾਰ ਵੀ ਬੰਦ ਕੀਤੇ, ਕਾਰੋਬਾਰ ਬੰਦ ਕੀਤੇ, ਪਰੰਤੂ ਪੰਜਾਬ ਸਰਕਾਰ ਜਿਹੜੀ ਗੁੰਗੀ ਤੇ ਬੋਲੀ ਆ ਤੇ ਉਹਦੇ ਨੁਮਾਇੰਦੇ ਆ ਜਿਹੜੇ ਵਿਧਾਇਕ ਆ, ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਇੱਕ ਵੀ ਸ਼ਬਦ ਲੋਕਾਂ ਦੇ ਹੱਕ ਵਿੱਚ ਕਹਿਣ ਦੀ ਜ਼ਰੂਰਤ ਨਹੀਂ ਸਮਝੀ, ਜਿਸ ਤੋਂ ਸਪਸ਼ਟ ਹੁੰਦਾ ਕਿ ਗੁੰਗੀ ਬੋਲੀ ਜਿਹੜੀ ਸਰਕਾਰ ਹੈਗੀ, ਇਹ ਪੰਜਾਬ ਨੂੰ ਬਰਬਾਦ ਕਰਨ ਦੀਆਂ ਹਰ ਰੋਜ਼ ਨਵੀਆਂ ਘਾੜਤਾਂ ਘੜ ਰਹੀ ਹੈਗੀ।
ਆਰਟੀਓ ਦਫ਼ਤਰ ਬੰਦ ਕਰੇ ਆ ਜੀ, ਇਹ ਚ ਕਿੰਨੀ ਕੁ ਸੱਚਾਈ ਆ? ਆਰਟੀਓ ਦਫ਼ਤਰ ਬੰਦ ਹੋਏ ਆ ਜਾਂ ਕੀ ਗੱਲਬਾਤ ਆ ਜੀ ਇਹ?
ਦੇਖੋ, ਪੰਜਾਬ ਸਰਕਾਰ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਝੂਠ ਤੂਫਾਨ ਬੋਲ ਕੇ। ਹਰ ਰੋਜ਼ ਜਿਹੜੇ ਅਨੇਕਾਂ ਹੀ ਚਲਾਨ ਕੱਟੇ ਜਾ ਰਹੇ ਨੇ ਪੰਜਾਬ ਪੁਲਿਸ ਵੱਲੋਂ, ਉਹਨਾਂ ਨੂੰ ਇਹ ਕਹਿ ਰਹੀ ਹੈ ਵੀ ਅਸੀਂ ਆਰਟੀਓ ਦਫ਼ਤਰ ਬੰਦ ਕਰ ਰਹੇ ਹਾਂ। ਇਹ ਹਾਲ ਨੂੰ ਇੱਕ ਨੂੰ ਜਿੰਦਾ ਲਾ ਕੇ ਮੁੱਖ ਮੰਤਰੀ ਨੇ ਡਰਾਮਾ ਰਚਾਇਆ ਗਾ। ਲੋਕ ਭਲੀ ਭਾਂਤ ਜਾਣਦੇ ਆ, ਕਿਉਂਕਿ ਜਿਹੜੇ ਹਰ ਰੋਜ਼ ਚਲਾਨ ਇਹ ਇਕੱਲੇ ਮੋਟਰਸਾਈਕਲ ਸਕੂਟਰਾਂ ਦੇ ਨਹੀਂ, ਟਰੱਕਾਂ ਬੱਸਾਂ ਦੇ ਆ। ਇਹ ਜਿਹੜੇ ਚਲਾਨ ਹੈਗੇ, ਚਲਾਨ ਤੋਂ ਇਨਕਮ ਹੁੰਦੀ ਆ, ਉਹਨਾਂ ਦੇ ਨਾਲ ਹੀ ਸਰਕਾਰ ਚੱਲਦੀ ਆ। ਜੇਕਰ ਸਰਕਾਰ ਦੇ ਇਨਕਮ ਦੇ ਸਾਧਨ ਹੀ ਖੜ ਜਾਣਗੇ ਤਾਂ ਸਰਕਾਰ ਕਿਹੜੇ ਪਾਸੇ ਚੱਲੂਗੀ? ਸਰਕਾਰ ਇਹ ਲੋਕਾਂ ਨੂੰ ਸਰਾਸਰ ਝੂਠ ਬੋਲ ਕੇ ਗੁੰਮਰਾਹ ਕਰ ਰਹੀ ਆ। ਸਰਕਾਰ ਕੋਲ ਬਿਨਾਂ ਡਰਾਮੇਬਾਜ਼ੀਆਂ ਤੋਂ ਕੋਈ ਕੰਮ ਨਹੀਂ। ਇਹਨਾਂ ਦੇ ਜਿਹੜੇ ਸੁਪਰੀਮੋ ਆਗੇ ਅਰਵਿੰਦ ਕੇਜਰੀਵਾਲ, ਉਹ ਗੁਜਰਾਤ ਦੇ ਵਿੱਚ ਝੂਠ ਬੋਲ ਰਹੇ ਆ ਵੀ ਇੱਥੇ ਪੰਜਾਬ ਦੇ ਕਿਸਾਨਾਂ ਨੂੰ ਹਰ ਇੱਕ ਨੂੰ 50-50 ਹਜ਼ਾਰ ਰੁਪਇਆ ਜਿਹੜੇ ਹੜ੍ਹ ਪੀੜਤ ਉਹਨਾਂ ਦੇ ਖਾਤਿਆਂ ਵਿੱਚ ਪਾਤਾ। ਅਸੀਂ ਪੰਜਾਬ ਦੇ ਵਿੱਚ ਜਿਹੜੇ ਔਰਤਾਂ ਨੂੰ 1000 ਰੁਪਇਆ ਪ੍ਰਤੀ ਮਹੀਨਾ ਦੇਣਾ ਸੀ, ਉਹ ਪਾਤਾ। ਪਰੰਤੂ ਜਿਹੜਾ ਜੇ ਝੂਠ ਹੈਗਾ ਸਾਰਾ, ਇਹ ਸਿਰਫ ਚੋਣ ਸਟੰਟ ਹੈਗੇ ਇਹਨਾਂ ਦੇ, ਚਾਹੇ ਉਹ ਤਰਨਤਾਰਨ ਚੋਣ ਦੀ ਗੱਲ ਹੋਵੇ, ਚਾਹੇ ਗੁਜਰਾਤ ਚੋਣਾਂ ਦੀ ਗੱਲ ਹੋਵੇ, ਚਾਹੇ ਬਿਹਾਰ ਦੀ ਗੱਲ ਹੋਵੇ। ਇਹਨਾਂ ਕੋਲੇ ਇਸ ਸਰਕਾਰ ਤੋਂ ਜਿਹੜੇ ਇਨਕਲਾਬੀ ਆਪਣੇ ਆਪ ਨੂੰ ਕਹਾਉਂਦੇ ਸੀ, ਇਹਨਾਂ ਕੋਲੇ ਝੂਠ ਤੋਂ ਬਿਨਾਂ ਕੋਈ ਨਹੀਂ, ਕੁਛ ਨਹੀਂ ਹੈਗਾ ਹੋਰ।
ਇਹ ਬੂਟਾਂ ਦੀ ਰਾਖੀ ਬਾਰੇ ਪੰਜਾਬ ਪੁਲਿਸ ਨੂੰ ਖੜੇ ਕਰਨਾ, ਇਹਦਾ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ ਪੰਜਾਬ ਸਰਕਾਰ ਬਾਰੇ?
ਦੇਖੋ ਜੀ, ਹੁਣ ਤੱਕ ਬਹੁਤ ਹੀ ਮੁੱਖ ਮੰਤਰੀ ਆਏ ਆ। ਸਟੇਟ ਚਲਾਉਣ ਦੇ ਵਿੱਚ ਤੇ ਸਟੇਜ ਚਲਾਉਣ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ ਗਾ। ਜਦੋਂ ਇਹ ਇੱਕ ਸਟੇਜ ਚਲਾਉਂਦਾ ਹੁੰਦਾ ਸੀਗਾ ਤਾਂ ਇਹ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਆ ਕੈਪਟਨ ਅਮਰਿੰਦਰ ਸਿੰਘ, ਚਾਹੇ ਸਾਡੇ ਸਾਬਕਾ ਮੁੱਖ ਮੰਤਰੀ ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਨੂੰ ਬਹੁਤ ਹੀ ਨਿੰਦਦਾ ਹੁੰਦਾ ਸੀਗਾ ਵੀ ਅਸੀਂ ਸ਼ਹੀਦ ਭਗਤ ਸਿੰਘ ਦੀ ਮਿੱਟੀ ਦੀ ਸਹੁੰ ਖਾਂਦੇ ਆ, ਅਸੀਂ ਆਮ ਲੋਕਾਂ ਵਾਂਗ ਸਿਲੰਡਰ ਲਿਆ ਕਰਾਂਗੇ ਲਾਈਨਾਂ ਦੇ ਵਿੱਚ ਖੜ੍ਹ ਕੇ ਤੇ ਆਮ ਲੋਕਾਂ ਵਾਂਗ ਸਬਜ਼ੀਆਂ ਖਰੀਦਿਆ ਕਰਾਂਗੇ, ਅਸੀਂ ਕੋਈ ਵੀਆਈਪੀ ਕਲਚਰ ਨਹੀਂ ਰੱਖਾਂਗੇ, ਅਸੀਂ ਸਿਕਿਉਰਿਟੀ ਨਹੀਂ ਰੱਖਾਂਗੇ। ਪਰੰਤੂ ਅੱਜ ਸ਼ਰਮ ਦੀ ਗੱਲ ਆ, ਬਹੁਤ ਹੀ ਸ਼ਰਮ ਦੀ ਗੱਲ ਆ ਕਿ ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਦੇ ਬੂਟਾਂ ਦੀ ਰਾਖੀ ਲਈ, ਉਹ ਵੀ ਗੁਰੂ ਘਰਾਂ ਦੇ ਵਿੱਚ, ਪੁਲਿਸ ਸਿਕਿਉਰਿਟੀ ਲੈਣੀ ਪੈ ਰਹੀ ਆ, ਜਦੋਂ ਕਿ ਉਹਨਾਂ ਨੇ ਹਜੇ ਤੱਕ, ਹੁਣ ਤੱਕ ਇਤਿਹਾਸ ਵਿੱਚ 70 ਸਾਲਾਂ ਵਿੱਚ ਜਿੰਨੇ ਵੀ ਮੁੱਖ ਮੰਤਰੀ ਆਏ, ਜਿੰਨੇ ਵੀ ਰਾਸ਼ਟਰਪਤੀ ਆਏ, ਕਿਸੇ ਨੇ ਵੀ ਆਪਦੇ ਬੂਟਾਂ ਦੀ ਰਾਖੀ ਲਈ ਸਪੈਸ਼ਲ ਸਿਕਿਉਰਿਟੀ ਨਹੀਂ ਲਾਈ। ਇਹਨੇ ਸਿਕਿਉਰਿਟੀ ਲਾ ਕੇ ਉਹਦੇ ਨਾਲ ਪੰਜਾਬ ਪੁਲਿਸ ਨੂੰ ਵੀ ਠੇਸ ਪਹੁੰਚਾਈ ਆ। ਕੀ ਹੁਣ ਪੰਜਾਬ ਪੁਲਿਸ ਜਿਹੜੀ ਸਾਡੀ ਜਾਨੀ ਮਾਲ ਦੀ ਨੁਕਸਾਨ ਦੀ ਰਾਖੀ ਕਰਨ ਵਾਲੀ ਸੀ, ਕੀ ਹੁਣ ਉਹ ਮੁੱਖ ਮੰਤਰੀ ਚਾਹੇ ਆਮ ਲੋਕਾਂ ਦੇ ਬੂਟਾਂ ਦੀ ਰਾਖੀ ਕਰਿਆ ਕਰੂਗੀ? ਇਸ ਤਰ੍ਹਾਂ ਪ੍ਰਸ਼ਾਸਨ ਨੂੰ ਜਿਹੜੇ ਇਹਨਾਂ ਨੇ ਲਿਖਤੀ ਚਿੱਠੀਆਂ ਕੱਢ ਕੇ ਉਹਨਾਂ ਨੂੰ ਇਹ ਗੁੰਮਰਾਹ ਕਰ ਰਹੇ ਨੇ, ਉਹਨਾਂ ਨੂੰ ਆਪਦੇ ਦਬਦਬਾ ਹੇਠਾਂ ਬੂਟਾਂ ਦੀ ਰਾਖੀ ਖੜ੍ਹਾ ਰਹੇ ਨੇ, ਉਹਨਾਂ ਦੀ ਅਸੀਂ ਆਪਦੀ ਪਾਰਟੀ ਵੱਲੋਂ ਪੂਰਨ ਤੌਰ ਤੇ ਨਿੰਦਿਆ ਕਰਦੇ ਹਾਂ ਕਿ ਇਹ ਪੁਲਿਸ ਪ੍ਰਸ਼ਾਸਨ ਦਾ ਅਪਮਾਨ ਨਾ ਕਰੇ। ਪੁਲਿਸ ਪ੍ਰਸ਼ਾਸਨ ਦੇ ਜਿਹੜੇ ਫਰਜ਼ ਬਣਦੇ ਆ, ਲੋਕਾਂ ਦੀ ਰਾਖੀ ਕਰਨਾ, ਸਿਕਿਉਰਿਟੀ ਦੇਣੀ, ਉਹੋ ਜਿਹੇ ਕੰਮ ਆ ਜਿਹੜੇ ਪ੍ਰਸ਼ਾਸਨ ਤੋਂ ਕਰਾਵੇ, ਕਿਉਂਕਿ ਜਿਹੜੇ ਪੁਲਿਸ ਪ੍ਰਸ਼ਾਸਨ ਵਾਲੇ ਸਾਡੇ ਭਰਾ ਗੇ, ਉਹ ਸਿਰਫ ਬੂਟਾਂ ਦੀ ਰਾਖੀ ਲਈ ਨਹੀਂ, ਉਹ ਲੋਕਾਂ ਦੀ ਰਾਖੀ ਲਈ ਆ ਵੀ ਉਹਨਾਂ ਨੇ ਸਾਡੇ ਪੰਜਾਬ ਦੀਆਂ ਧੀਆਂ ਦੀ ਇੱਜ਼ਤ ਕਿਵੇਂ ਬਚਾਉਣੀ ਆ, ਸਾਡੇ ਪੰਜਾਬ ਦੇ ਬੱਚਿਆਂ ਨੂੰ ਸਹੀ ਰਸਤੇ ਕਿਵੇਂ ਲਿਜਾਣਾ, ਪੰਜਾਬ ਵਿੱਚੋਂ ਨਸ਼ਾ ਖਤਮ ਕਰਨਾ ਕਿਵੇਂ ਹੈਗਾ। ਪਰੰਤੂ ਇਹ ਪੁਲਿਸ ਪ੍ਰਸ਼ਾਸਨ ਨੂੰ 1100-1100 ਬੰਦਾ ਸਿਕਿਉਰਿਟੀ ਤੇ ਲਾ ਕੇ ਫਿਰ ਉਹ ਬੂਟਾਂ ਦੀ ਰਾਖੀ ਖੜ੍ਹਾਉਣਾ, ਇਹ ਕੋਈ ਵਧੀਆ ਗੱਲ ਨਹੀਂ ਜੀ, ਅਸੀਂ ਇਹਦੀ ਨਿੰਦਿਆ ਕਰਦੇ ਹਾਂ।
ਜਿਹੜਾ ਪ੍ਰੈਸ ਦੀ ਆਜ਼ਾਦੀ ਤੇ ਵੀ ਇਹਨਾਂ ਨੇ, ਪੰਜਾਬ ਸਰਕਾਰ ਨੇ ਹਮਲਾ ਕੀਤਾ ਜੀ, ਭਗਵੰਤ ਮਾਨ ਨੇ ਜੀ, ਇਹਦੇ ਬਾਰੇ ਤੁਹਾਡੀ ਕੀ ਰਾਏ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਗਾ, ਉਹ ਬਹੁਤ ਹੀ ਨਿੰਦਣਯੋਗ ਆ। ਜਿੰਨੇ ਵਿਦਵਾਨ ਆ, ਜਿੰਨੇ ਅੱਜ ਤੱਕ ਦੇ ਸੀਨੀਅਰ ਪੱਤਰਕਾਰ ਆ, ਜਿੰਨੇ ਸੰਪਾਦਕ ਆ, ਜਿੰਨੇ ਲਿਖਾਰੀ ਆ, ਉਹ ਇਸ ਗੱਲ ਤੋਂ ਚਿੰਤਤ ਆ ਵੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਨਹੀਂ ਕਿਹਾ ਕਿ ਅਖਬਾਰਾਂ ਦੀਆਂ ਜਿਹੜੀਆਂ ਗੱਡੀਆਂ ਨੇ, ਜੇਕਰ ਖਬਰ ਲੱਗਦੀ ਆ ਸਰਕਾਰ ਪ੍ਰਤੀ, ਸਰਕਾਰਾਂ ਦੇ ਖਿਲਾਫ ਖਬਰਾਂ ਲੱਗਦੀਆਂ ਹੀ ਹੁੰਦੀਆਂ, ਵੀ ਸਰਕਾਰਾਂ ਦੀਆਂ ਗੱਡੀਆਂ ਨੂੰ ਰੋਕ ਕੇ ਉਹਨਾਂ ਦੀ ਛਾਣਬੀਣ ਕੀਤੀ ਜਾਵੇ ਅਖਬਾਰਾਂ ਦੀ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ। ਇਹ ਤੰਗ ਪਰੇਸ਼ਾਨ ਇਕੱਲੇ ਅਖਬਾਰਾਂ ਦੀਆਂ ਗੱਡੀਆਂ ਵਾਲਿਆਂ ਨੂੰ ਨਹੀਂ ਕੀਤਾ, ਜਿਹੜੇ ਸਾਡੇ ਪੰਜਾਬ ਦੇ ਹਜ਼ਾਰਾਂ ਹਾਕਰ ਆਗੇ, ਹਾਕਰਾਂ ਨੂੰ ਤੰਗ ਪਰੇਸ਼ਾਨ ਕੀਤਾ, ਕਿਉਂਕਿ ਉਹ 5 ਵਜੇ ਨੂੰ ਹਰ ਸਟੇਟ ਤੇ, ਹਰ ਪੰਜਾਬ ਵਿੱਚ ਅਖਬਾਰ ਜਿਹੜੇ ਸੀ ਉਹ ਪਹੁੰਚਦੇ ਸੀਗੇ। ਪਰੰਤੂ ਜਿਹੜੇ ਇਹਨਾਂ ਨੇ ਉਸ ਦਿਨ ਅਖਬਾਰਾਂ ਵਾਲੀਆਂ ਗੱਡੀਆਂ ਵਾਲਿਆਂ ਨੂੰ ਤੰਗ ਪਰੇਸ਼ਾਨ ਕੀਤਾ, ਤਾਂ ਅਖਬਾਰ ਸਾਡੇ ਆਪਣੇ ਸ਼ਹਿਣੇ ਭਦੌੜ ਦੇ ਵਿੱਚ ਵੀ ਤਕਰੀਬਨ 9 ਵਜੇ ਆਇਆ। ਜਦੋਂ 9 ਵਜੇ ਅਖਬਾਰ ਪਹੁੰਚਿਆ ਤਾਂ ਵੰਡਣ ਵਾਲੇ ਜਿਹੜੇ ਸਾਡੇ ਨੌਜਵਾਨ ਵੀਰ ਆਗੇ, ਹਾਕਰ ਆਗੇ, ਉਹਨਾਂ ਨੂੰ 11-12 ਵੱਜ ਗਏ ਹੋਣਗੇ। ਇਸ ਕਰਕੇ ਉਹਨਾਂ ਨੂੰ ਭੁੱਖੇ ਤਿਹਾਏ ਅਖਬਾਰ ਵੰਡਣਾ ਪਿਆ। ਬਹੁਤ ਹੀ ਇਸ ਸਰਕਾਰ ਨੂੰ ਸ਼ਰਮ ਦੀ ਗੱਲ ਆ, ਕਿਉਂਕਿ ਇਸ ਸਰਕਾਰ ਦੇ ਵਿੱਚ ਕੁਝ ਸਲਾਹਕਾਰ ਹੀ ਇਹੋ ਜਿਹੇ ਵੜੇ ਹੋਏ ਆ ਜਿਹੜੇ ਮੁੱਖ ਮੰਤਰੀ ਸਾਹਿਬ ਨੂੰ ਗਲਤ ਗਾਈਡ ਕਰ ਰਹੇ ਨੇ। ਉਹ ਕੁਝ ਅਖਬਾਰਾਂ ਚੋਂ ਕੱਢੇ ਹੋਏ ਪੱਤਰਕਾਰ ਆਗੇ।
ਉਹ ਕੁਝ ਅਖਬਾਰਾਂ ਦੇ ਕੱਢੇ ਹੋਏ ਪੱਤਰਕਾਰ ਹੈਗੇ ਵੀ ਉਹ ਇਸ ਤਰ੍ਹਾਂ ਲੋਕਾਂ ਉਹਨਾਂ ਨੂੰ ਸੁਝਾਅ ਦੇ ਰਹੇ ਵੀ ਜੇਕਰ ਅਖਬਾਰ ਦੇ ਵਿੱਚ ਖਬਰ ਛਪ ਗਈ ਤਾਂ ਉਹ ਅਖਬਾਰਾਂ ਨੂੰ ਲੇਟ ਕਰਨ ਦੀ, ਸੰਪਾਦਕਾਂ ਨੂੰ ਖੱਜਲ ਖੁਆਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਕਿਉਂਕਿ 2001 ਤੋਂ ਮੈਂ ਵੀ ਪੱਤਰਕਾਰੀ ਕਿੱਤੇ ਨਾਲ ਜੁੜਿਆ, ਮੈਂ ਸ਼ਹਿਣਾ ਭਦੌੜ ਵਿੱਚ, ਠੀਕ ਆ, ਪਰ ਮੈਂ ਇਹ ਪਹਿਲੀ ਵਾਰ ਦੇਖਿਆ ਆਪਦੇ ਜਦੋਂ ਦਾ ਮੇਰਾ ਇਹ ਅਖਬਾਰ ਨਾਲ ਜੀਵਨ ਸ਼ੁਰੂ ਹੋਇਆਗਾ ਵੀ ਮੈਂ ਪੱਤਰਕਾਰੀ ਦਾ ਕੰਮ ਕਰਦਾ, ਵੀ ਪਹਿਲੀ ਵਾਰੀ ਹੋਇਆਗਾ ਕਿ ਅਖਬਾਰਾਂ ਦੀਆਂ ਗੱਡੀਆਂ ਨੂੰ ਸਿਰਫ ਖਬਰ ਪਿੱਛੇ ਘੇਰ ਕੇ ਚੈਕਿੰਗ ਕੀਤੀ ਗਈ ਆ। ਜਦੋਂ ਕਿ ਇੰਨੇ ਸਖਤਾਈ ਨਾਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਜੀ ਰਹੇ ਆ, ਚਰਨਜੀਤ ਸਿੰਘ ਚੰਨੀ ਜੀ ਰਹੇ ਆ, ਪ੍ਰਕਾਸ਼ ਸਿੰਘ ਬਾਦਲ ਜੀ ਰਹੇ ਆ, ਉਹਨਾਂ ਨੇ ਹਜੇ ਤੱਕ ਪ੍ਰੈਸ ਦੀ ਆਜ਼ਾਦੀ ਤੇ ਅਜਿਹੀ ਤੇ ਕੋਈ ਹਮਲਾ ਨਹੀਂ ਕੀਤਾ ਤੇ ਜਿਹੜੇ ਪ੍ਰੈਸ ਵਾਲੇ ਸੀਗੇ ਉਹ ਆਪਦੀ ਜਿਹੜੀ ਖਬਰ ਸੀ ਉਹ ਨਿਡਰਤਾ ਨਾਲ ਲਾਉਂਦੇ ਸੀ। ਇਹ ਤਾਂ ਜੇਕਰ ਇਹਨਾਂ ਦੇ ਕੋਈ ਖਿਲਾਫ ਇਹੋ ਜਿਹੀ ਖਬਰ ਛਪਣ ਦੀ ਇਹਨਾਂ ਨੂੰ ਹਵਾ ਵੀ ਲੱਗ ਜਾਂਦੀ ਆ, ਭਿਣਕ ਲੱਗ ਜਾਂਦੀ ਆ, ਤਾਂ ਇਹ ਅਖਬਾਰਾਂ ਦੀਆਂ ਗੱਡੀਆਂ ਨੂੰ ਘੇਰ ਕੇ ਉਹਨਾਂ ਨੂੰ ਅਖਬਾਰ ਦੇ ਜਿਹੜੇ ਡਰਾਈਵਰ ਕੰਡਕਟਰ ਉਹਨਾਂ ਨੂੰ ਟੌਰਚਰ ਕਰਦੇ ਆ, ਉਹਨਾਂ ਦੀ ਤਲਾਸ਼ੀ ਲੈਂਦੇ ਆ ਅਖਬਾਰਾਂ ਦੀ। ਅਖਬਾਰਾਂ ਦੇ ਵਿੱਚ ਕੀ ਹੈਗਾ, ਜੇਕਰ ਇਹਨਾਂ ਨੇ ਕੋਈ ਕੰਮ ਕਰਨਾਗਾ ਅਜਿਹੀ ਇਮਾਨਦਾਰੀ ਨਾਲ ਕੰਮ ਕਰਨ ਜਿਹਦੇ ਵਿੱਚ ਅਖਬਾਰਾਂ ਦੀਆਂ ਸੁਰਖੀਆਂ ਵੀ ਲੱਗਣ, ਚਾਹੇ ਅਖਬਾਰਾਂ 'ਚ ਨਾ ਵੀ ਲੱਗਣ, ਲੋਕਾਂ ਦੇ ਇਹ ਗੱਲ ਮੂੰਹ ਤੇ ਹੋਵੇ ਵੀ ਆਹ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ। ਪਰੰਤੂ ਅੱਜ ਜਿਹੜੇ 3.5 ਸਾਲ ਦੀ ਸਰਕਾਰ ਦਾ ਸਮਾਂ ਗਾ, ਸਰਕਾਰ ਨੇ ਹਜੇ ਤੱਕ ਕੋਈ ਵੀ ਉਪਰਾਲਾ ਇਹੋ ਜਿਹਾ ਨਹੀਂ ਕੀਤਾ ਕਿ ਜਿਹੜਾ ਲੋਕਾਂ ਦੇ ਵਿੱਚ ਚਰਚਿਤ ਹੋਵੇ। ਹਜੇ ਤੱਕ ਜੋ ਵੀ ਸਰਕਾਰ ਨੇ ਕੀਤਾਗਾ ਉਹ ਅਜਿਹੇ ਕੰਮ ਕੀਤੇ ਆ ਜਿਹੜੇ ਲੋਕਾਂ ਦੇ ਅਤੀ ਨਿੰਦਣਯੋਗ ਆ, ਜਿਵੇਂ ਚਿੱਟਾ ਨਹੀਂ ਬੰਦ ਹੋਇਆ, ਮਾਤਾਵਾਂ ਦੇ ਖਾਤਿਆਂ ਵਿੱਚ ਪੈਸੇ ਨਹੀਂ ਪਏ, ਕਿਸਾਨਾਂ ਦੀਆਂ ਫਸਲਾਂ ਗੀਆਂ ਜਿਹੜੀਆਂ ਉਹਦੇ ਸਬਸਿਡੀਆਂ ਨਹੀਂ ਮਿਲੀਆਂ। ਇਸ ਕਰਕੇ ਗੈਂਗਸਟਰ ਦਾ ਬਹੁਤ ਜ਼ਿਆਦਾ ਵਾਧਾ ਹੋ ਗਿਆ ਪੰਜਾਬ ਵਿੱਚ, ਧੜਾ ਧੜ ਕਾਤਲ ਹੋ ਰਹੇ ਨੇ। ਪਰੰਤੂ ਪੰਜਾਬ ਸਰਕਾਰ ਆ ਜਿਹੜੀ ਉਹ ਅੱਜ ਹਰ ਫਰੰਟ ਤੇ ਫੇਲ ਸਾਬਤ ਹੋ ਚੁੱਕੀ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੈ ਜੀ।